ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਪੰਜਾਬ 'ਚ ਇੱਕ ਬਹੁਤ ਹੀ ਵਾਇਰਲ ਖਬਰ ਚੱਲ ਰਹੀ ਹੈ ਕਿ ਕੁਲਵਿੰਦਰ ਕੌਰ ਨਾਂ ਦੀ ਇੱਕ ਸੀਆਈਐਫ ਜਵਾਨ ਨੇ ਕੰਗਨਾ ਰਣੌਤ ਤੇ ਥੱਪੜ ਮਾਰਿਆ। ਸੋ ਬੜੀ ਇਹ ਗੰਭੀਰ ਖਬਰ ਆ। ਪਹਿਲਾਂ ਤਾਂ ਇਹ ਤੋਂ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਆ ਵੀ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਪਹਿਲਾਂ ਤੋਲੋ ਫਿਰ ਬੋਲੋ, ਤੇ ਜੋ ਬੀਜਾਂਗੇ ਉਹ ਵੱਢਾਂਗੇ। ਅੱਜ ਇਸ ਚੀਜ਼ ਨੇ ਇਹ ਸਾਬਤ ਕਰ ਦਿੱਤਾ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਉਹ ਲੜਕੀ ਚਲੋ ਭਾਵੁਕ ਹੋ ਗਈ, ਉਹਦੀ ਮਾਤਾ ਉਦੋਂ ਕਿਸਾਨ ਧਰਨੇ ਤੇ ਸੀਗੀ, ਪਰ ਜਿੰਨੇ ਵੀ ਬੰਦੇ ਪਬਲਿਕ ਫਿਗਰ ਨੇ ਜਾਂ ਅਹਿਮ ਅਹੁਦਿਆਂ ਤੇ ਹੈ, ਤੇ ਉਹਨਾਂ ਨੂੰ ਇੱਕ ਵਾਰੀ ਸੋਚਣਾ ਜ਼ਰੂਰ ਚਾਹੀਦਾ ਵੀ ਉਹ ਕੀ ਬਿਆਨ ਦੇ ਰਹੇ ਨੇ। ਜਦੋਂ ਕਿਸੇ ਵੱਡੇ ਤਬਕੇ, ਵੱਡੇ ਮਤਲਬ ਲੋਕਾਂ ਦੇ ਸਮੂਹ ਦੀਆਂ ਭਾਵਨਾਵਾਂ ਕਿਸੇ ਚੀਜ਼ ਨਾਲ ਹਰਟ ਹੁੰਦੀਆਂ ਨੇ, ਤਾਂ ਉਹਦੇ ਇਦਾਂ ਦੇ ਨਤੀਜੇ ਆਉਣੇ ਸੁਭਾਵਿਕ ਹੀ ਹੁੰਦੇ ਆ। ਸੋ ਇਹ ਚੀਜ਼ ਨੇ ਇੱਕ ਬਹੁਤ ਵੱਡੀ ਨਸੀਹਤ ਦਿੱਤੀ ਆ, ਪਹਿਲਾਂ ਤੋਲੋ ਫਿਰ ਬੋਲੋ, ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖ ਕੇ ਚੱਲਣਾ ਚਾਹੀਦਾ ਹੈ। ਸੋ ਦੂਸਰੀ ਗੱਲ ਨਾਲ ਦੀ ਨਾਲ ਇਹ ਵੀ ਹੈਗੀ ਆ ਵੀ ਅੱਜ ਉਹ ਕੁੜੀ ਨੇ ਚਾਹੇ ਭਾਵੁਕ ਹੋ ਕੇ ਆਪਦਾ ਬਹੁਤ ਵੱਡਾ ਫਰਜ਼ ਨਿਭਾਇਆ, ਤੇ ਅੱਜ ਮੌਕਾ ਉਸ ਕੁੜੀ ਤੇ ਪ੍ਰੈਸ਼ਰ ਵੀ ਆਊਗਾ, ਉਹਦੇ ਨਾਲ ਸਸਪੈਂਡ ਵੀ ਕਰ ਦਿੱਤੀ ਗਈ ਹੈ, ਤਾਂ ਅੱਜ ਮੌਕਾ ਵੀ ਪੰਜਾਬ ਵਾਸੀਆਂ ਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ। ਤੇ ਮੈਂ ਅਪੀਲ ਕਰਦਾ ਵੀ ਉਹ ਕੁੜੀ ਨਾਲ ਖੜ੍ਹਿਆ ਜਾਵੇ ਤੇ ਉਹਦੇ ਪਰਿਵਾਰ ਦੀ ਤੇ ਉਹਨਾਂ ਦੀ ਪੂਰੀ ਮਦਦ ਕਰੀ ਜਾਵੇ। ਦੂਸਰੀ ਗੱਲ ਇਹ ਆ ਵੀ ਹਾਲੇ ਵੀ ਮੈਂ ਹੁਣ ਦੁਬਾਰਾ ਬਿਆਨ ਦੇਖਿਆ ਤਾਂ ਕੰਗਨਾ ਰਣੌਤ ਜੀ ਨੇ ਬਿਆਨ ਦਿੱਤਾ ਵੀ ਪੰਜਾਬ 'ਚ ਖਾੜਕੂਵਾਦ ਆ ਗਿਆ ਤੇ ਅਸੀਂ ਛੇਤੀ ਇਹਦਾ ਖਾਤਮਾ ਕਰਾਂਗੇ। ਉਹਨਾਂ ਦੀ ਭੈਣ ਦਾ ਬਿਆਨ ਆਇਆ ਵੀ ਪੰਜਾਬ ਇਹਨੂੰ ਕੁੜੀ ਨੂੰ ਖਾਲਿਸਤਾਨੀਆਂ ਤੋਂ ਰਿਮਾਂਡ ਤੇ ਲੈਣਾ ਚਾਹੀਦਾ ਤੇ ਰਿਮਾਂਡ ਤੇ ਲੈ ਕੇ ਅਸੀਂ ਇਹਦਾ ਪਤਾ ਲੱਗੂਗਾ, ਇਕੱਲੇ ਸਸਪੈਂਡ ਹੋਣ ਨਾਲ ਕੁਛ ਨਹੀਂ ਬਣਦਾ। ਦੇਖੋ, ਤੁਸੀਂ ਬਹੁਤ ਸਾਰੇ ਇਦਾਂ ਦੇ ਬਿਆਨ ਦਿੱਤੇ, ਪਾੜਨ ਵਾਲੇ ਬਿਆਨ। ਅਸੀਂ ਪੰਜਾਬ ਨੇ ਬਹੁਤ ਵੱਡਾ ਆਪਦਾ ਫਰਜ਼ ਨਿਭਾਇਆ ਆਜ਼ਾਦੀ ਵੇਲੇ ਤੇ ਹੁਣ ਵੀ ਨਿਭਾ ਰਹੇ ਆ, ਤੇ ਇੱਕ ਨੰਬਰ ਦੇ ਨੈਸ਼ਨਲਿਸਟ ਆ ਪੰਜਾਬ ਵਾਲੇ। ਫਿਰ ਵੀ ਜਦੋਂ ਇਦਾਂ ਦੇ ਟੈਗ ਉਹਨਾਂ ਤੇ ਲਗਾਏ ਜਾਂਦੇ ਨੇ ਤਾਂ ਬਹੁਤ ਪੰਜਾਬ ਦੇ ਲੋਕਾਂ ਦੀਆਂ, ਹਰ ਬੰਦੇ ਦੀਆਂ, ਚਾਹੇ ਕਿਸੇ ਵੀ ਧਰਮ ਨਾਲ ਉਹ ਸੰਬੰਧਿਤ ਹੋਵੇ, ਜੋ ਵੀ ਪੰਜਾਬੀ ਹੈ ਤਾਂ ਉਹ ਇਹਦੇ ਨਾਲ ਬੁਰਾ ਮਹਿਸੂਸ ਕਰਦਾ। ਸੋ ਬੇਨਤੀ ਮੈਂ ਇਹ ਵੀ ਨਾਲ ਨਾਲ ਕਰਨਾ ਚਾਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਸੋ ਕਿਉਂਕਿ ਦੇਖੋ, ਹਿਸਟਰੀ 'ਚ ਆਪਾਂ ਦੇਖਿਆ ਵੀ ਕਿੰਨਾ ਪੰਜਾਬ ਨੇ ਤਸ਼ੱਦਦ ਝੱਲਿਆ ਜਾਂ ਆਪਣੇ ਦੇਸ਼ ਤੇ ਕਿੰਨਾ ਹੋਇਆ 47 ਵੇਲੇ, ਫਿਰ 90 ਦੇ ਦਹਾਕੇ 'ਚ।
ਤਾਂ ਹੁਣ ਆਪਾਂ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਹਿਸਟਰੀ ਤੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ, ਨਾ ਕਿ ਹਿਸਟਰੀ ਨੂੰ ਰਿਪੀਟ ਕਰਨਾ ਚਾਹੀਦਾ। ਸੋ ਮੈਂ ਬੇਨਤੀ ਇਹੀ ਕਰਦਾ ਬਾਰ-ਬਾਰ ਵੀ ਪੰਜਾਬ ਬਹੁਤ ਸ਼ਾਂਤੀ ਪਸੰਦ ਲੋਕ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਮਾਹੌਲ ਆ ਹੁਣ ਤੇ ਬਹੁਤ ਹੀ ਠੀਕ ਮਾਹੌਲ ਆ, ਤੇ ਇਹਨੂੰ ਬਾਰ-ਬਾਰ ਇਸ ਤਰ੍ਹਾਂ ਕਰਕੇ ਉਕਸਾਇਆ ਨਾ ਜਾਵੇ। ਸੋ ਇੰਨੀ ਬੇਨਤੀ ਕਰਦਾ ਤੇ ਪੰਜਾਬੀਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਚਲੋ ਅੱਜ ਮੌਕਾ ਉਹ ਧੀ ਨੇ ਭਾਵਨਾਵਾਂ 'ਚ ਬਹਿ ਕੇ ਪੰਜਾਬੀਆਂ ਨਾਲ ਜੋ ਵੀ ਹੋਇਆ ਉਹਦਾ ਰਿਵਰਟ ਕਰਤਾ, ਤੇ ਅੱਜ ਆਪਣਾ ਫਰਜ਼ ਬਣਦਾ ਵੀ ਇਕੱਲਾ ਇਕੱਲਾ ਬੰਦਾ ਉਹਨਾਂ ਦੇ ਨਾਲ ਖੜੀਏ। ਸੋ ਇੰਨਾ ਕਹਿੰਦਾ ਹੋਇਆ ਇਜਾਜ਼ਤ ਲੈਣਾ ਜੀ, ਧੰਨਵਾਦ।